ਮਲੇਸ਼ੀਆ ਤੋਂ। ਪੀਰ ਬਾਬਾ ਸ਼ਾਹ ਸ਼ਰੀਫ਼ ਦਰਬਾਰ ਤਲਵੰਡੀ ਚੌਧਰੀਆਂ ਵਿਖੇ ਪਿੱਪਲਾਂ ਅਤੇ ਬੋਹੜਾਂ ਤੇ ਪੀਂਘਾਂ ਪਾ ਕੇ ਨਗਰ ਦੀਆਂ ਔਰਤਾਂ ਵੱਲੋਂ ਬਹੁਤ ਹੀ ਸੁਚੱਜੇ ਢੰਗ ਨਾਲ ਤੀਆਂ ਦਾ ਤਿਉਹਾਰ ਮਨਾਇਆ ਗਿਆ। ਪੁਰਾਤਨ ਸਮੇਂ ਤੋਂ ਚਲਦੀ ਆ ਰਹੀ ਰਸਮ ਪੱਖੀਆਂ ਨਾਲ ਝੱਲ ਮਾਰਨੀ, ਚਰਖਾ ਕੱਤਣਾ, ਮੰਜੀਆਂ ਉੱਪਰ ਮੋਰਨੀਆਂ ਦੀ ਕਢਾਈ ਵਾਲੀਆਂ ਚਾਦਰਾਂ ਵਿਛਾਉਣੀਆਂ ਆਦਿ ਨੂੰ ਯਾਦ ਕੀਤਾ ਗਿਆ। ਔਰਤਾਂ ਤੇ ਕੁੜੀਆਂ ਵੱਲੋਂ ਗਿੱਧਾ, ਭੰਗੜਾ, ਬੋਲੀਆਂ ਪਾ ਕੇ ਕਿੱਕਲੀਆਂ ਪਾਈਆਂ ਗਈਆਂ। ਔਰਤਾਂ ਦੀ ਪਸੰਦ ਵੱਖ-ਵੱਖ ਪ੍ਰਕਾਰ ਦੇ ਪਕੌੜੇ ਅਤੇ ਮਠਿਆਈਆਂ ਵੰਡੀਆਂ ਗਈਆਂ। ਸੁਲਤਾਨਪੁਰ ਲੋਧੀ ਤੋਂ ਪੱਤਰਕਾਰ ਵਿਕਰਮ ਤਲਵੰਡੀ ਦੀ ਵਿਸ਼ੇਸ਼ ਰਿਪੋਰਟ।
ਲੈ ਵੀ ਮੇਰੀ ਵੀ ਖਿੱਚੀ ਚਰਖਾ ਕੱਤਣ ਦੀ।
ਚਰਖੇ ਵੱਲ ਦੇਖੋ ਜੀ, ਚਰਖੇ ਵੱਲ।
ਚਲੋ ਚਲੋ।
ਚੁੰਨੀ ਮੈਂ ਦੱਸੀ ਨੀ, ਮੇਰੇ ਇਕੱਠੀ ਸੀਗੀ।